ਤੇ ਸਾਡੇ ਜਿਹੜੇ ਚੁੱਲ੍ਹੇ ਠਰੇ ਨੇ ਜਿਹੜੇ। ਰੂਪ ਕੋਈ ਜਾਗੀਰ ਨਹੀਂ ਹੁੰਦੀ, ਰੂਪ ਕੋਈ ਜਾਗੀਰ ਨਹੀਂ ਹੁੰਦੀ, ਹੀਰ ਵੀ ਇੱਕ ਦਿਨ ਹੀਰ ਨਹੀਂ ਹੁੰਦੀ। ਸ਼ੀਸ਼ੇ ਸਾਹਵੇਂ ਮੈਂ ਹੀ ਹੁੰਨਾ, ਸ਼ੀਸ਼ੇ ਸਾਹਵੇਂ ਮੈਂ ਹੀ ਹੁੰਨਾ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ, ਵਿੱਚ ਮੇਰੀ ਤਸਵੀਰ ਨਹੀਂ ਹੁੰਦੀ। ਸ਼ੁਕਰ ਹੈ ਪਾਟੇ ਝੱਗੇ ਵਿੱਚ ਆਂ, ਸ਼ੁਕਰ ਹੈ ਪਾਟੇ ਝੱਗੇ ਵਿੱਚ ਆਂ, ਇੱਥੇ ਤਨ ਤੇ ਲੀਰ ਨਹੀਂ ਹੁੰਦੀ, ਇੱਥੇ ਤਨ ਤੇ ਲੀਰ ਨਹੀਂ ਹੁੰਦੀ। ਬੰਦੇ ਨੂੰ ਕੁਝ ਕਰ ਦਿੰਦੀ ਹੈ, ਬੰਦੇ ਨੂੰ ਕੁਝ ਕਰ ਦਿੰਦੀ ਹੈ, ਦੌਲਤ ਆਪ ਅਮੀਰ ਨਹੀਂ ਹੁੰਦੀ, ਦੌਲਤ ਆਪ ਅਮੀਰ ਨਹੀਂ ਹੁੰਦੀ। ਲੱਭੋ ਕੌਣ ਹੈ ਲੁੱਟਣ ਵਾਲਾ, ਲੱਭੋ ਕੌਣ ਹੈ ਲੁੱਟਣ ਵਾਲਾ, ਜੋ ਵੀ ਹੈ ਤਕਦੀਰ ਨਹੀਂ ਹੁੰਦੀ, ਜੋ ਵੀ ਹੈ ਤਕਦੀਰ ਨਹੀਂ ਹੁੰਦੀ। ਬਦਲਾਂ ਵਾਂਗ ਗੱਜਦੇ ਨੇ ਬੰਦੇ, ਬਦਲਾਂ ਵਾਂਗ ਗੱਜਦੇ ਨੇ ਬੰਦੇ, ਵਸਣ ਕਿਸ ਤਰ੍ਹਾਂ ਅੱਜ ਦੇ ਬੰਦੇ, ਵਸਣ ਕਿਸ ਤਰ੍ਹਾਂ ਅੱਜ ਦੇ ਬੰਦੇ। ਤੂੰ ਜੇ ਪੱਲੂ ਕੀਤਾ ਹੁੰਦਾ, ਤੂੰ ਜੇ ਪੱਲੂ ਕੀਤਾ ਹੁੰਦਾ, ਕੰਧਾਂ ਵਿੱਚ ਨਾ ਵੱਜਦੇ ਬੰਦੇ, ਕੰਧਾਂ ਵਿੱਚ ਨਾ ਵੱਜਦੇ ਬੰਦੇ। ਰੱਬਾ ਤੈਨੂੰ ਥੋੜ ਹੈ ਕਿਹੜੀ, ਰੱਬਾ ਤੈਨੂੰ ਥੋੜ ਹੈ ਕਿਹੜੀ, ਤੈਥੋਂ ਵੀ ਨਹੀਂ ਰੱਜਦੇ ਬੰਦੇ, ਤੈਥੋਂ ਵੀ ਨਹੀਂ ਰੱਜਦੇ ਬੰਦੇ। ਕਸਮੇ ਮੰਜ਼ਿਲ ਮਿਲ ਜਾਣੀ ਸੀ, ਕਸਮੇ ਮੰਜ਼ਿਲ ਮਿਲ ਜਾਣੀ ਸੀ, ਜੇ ਇੱਕ ਪਾਸੇ ਜੇ ਭੱਜਦੇ ਬੰਦੇ, ਜੇ ਇੱਕ ਪਾਸੇ ਜੇ ਭੱਜਦੇ ਬੰਦੇ। ਦੋਵਾਂ ਸਦੀਆਂ ਤੀਕਰ ਜੀਣਾ, ਦੋਵਾਂ ਸਦੀਆਂ ਤੀਕਰ ਜੀਣਾ, ਚਾਹੀਦੇ ਸ਼ੇਰ ਤੇ ਚੱਜਦੇ ਬੰਦੇ, ਚਾਹੀਦੇ ਸ਼ੇਰ ਤੇ ਚੱਜਦੇ ਬੰਦੇ। ਟਿੱਬਾ ਟੋਇਆ ਇੱਕ ਬਰਾਬਰ, ਟਿੱਬਾ ਟੋਇਆ ਇੱਕ ਬਰਾਬਰ, ਕਿਰਿਆ ਹੋਇਆ ਇੱਕ ਬਰਾਬਰ। ਕਸਮੇ ਸੁਣ ਕੇ ਨੀਂਦਰ ਉੱਡੀ, ਕਸਮੇ ਸੁਣ ਕੇ ਨੀਂਦਰ ਉੱਡੀ, ਸੁੱਤਾ ਮੋਇਆ ਇੱਕ ਬਰਾਬਰ, ਸੁੱਤਾ ਮੋਇਆ ਇੱਕ ਬਰਾਬਰ। ਮਾੜੇ ਘਰ ਨੂੰ ਕਾਹਦਾ ਬੂਹਾ, ਮਾੜੇ ਘਰ ਨੂੰ ਕਾਹਦਾ ਬੂਹਾ, ਖੁੱਲ੍ਹਾ ਟੋਇਆ ਇੱਕ ਬਰਾਬਰ, ਖੁੱਲ੍ਹਾ ਟੋਇਆ ਇੱਕ ਬਰਾਬਰ। ਰਾਤੀਂ ਅੱਖ ਤੇ ਬੱਦਲ ਵਸੇ, ਰਾਤੀਂ ਅੱਖ ਤੇ ਬੱਦਲ ਵਸੇ, ਚੋਇਆ ਚੋਇਆ ਇੱਕ ਬਰਾਬਰ, ਚੋਇਆ ਚੋਇਆ ਇੱਕ ਬਰਾਬਰ। ਯਾਰ ਕਲੀਮਾ ਜੋਗੀ ਅੱਗੇ, ਯਾਰ ਕਲੀਮਾ ਜੋਗੀ ਅੱਗੇ, ਸੱਪ ਗਡੋਇਆ ਇੱਕ ਬਰਾਬਰ, ਸੱਪ ਗਡੋਇਆ ਇੱਕ ਬਰਾਬਰ। ਕੁੱਖ ਦੀ ਕੁੱਖ ਦੀ ਕੁੱਖ ਦੀ ਕੈਦੋਂ ਛੁੱਟ ਕੇ ਰੋਇਆ, ਕੁੱਖ ਦੀ ਕੈਦੋਂ ਛੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ, ਅੱਜ ਇੱਕ ਬੂਟਾ ਫੁੱਟ ਕੇ ਰੋਇਆ। ਮੈਂ ਤੇ ਹੱਸ ਕੇ ਘਾਟੇ ਸਹਿ ਲਏ ਨੇ, ਮੈਂ ਤਾਂ ਹੱਸ ਕੇ ਘਾਟੇ ਸਹਿ ਲਏ ਨੇ, ਲੁੱਟਣ ਵਾਲਾ ਲੁੱਟ ਕੇ ਰੋਇਆ, ਲੁੱਟਣ ਵਾਲਾ ਲੁੱਟ ਕੇ ਰੋਇਆ। ਕੱਚੀ ਬਸਤੀ ਲੰਘਣ ਲੱਗਿਆਂ, ਕੱਚੀ ਬਸਤੀ ਲੰਘਣ ਲੱਗਿਆਂ, ਰਾਤੀਂ ਰਾਤੀਂ ਬੱਦਲ ਟੁੱਟ ਕੇ ਰੋਇਆ, ਰਾਤੀਂ ਬੱਦਲ ਟੁੱਟ ਕੇ ਰੋਇਆ। ਲੱਠੇ ਦੀ ਥਾਂ ਪਾਟੇ ਲੀੜੇ, ਲੱਠੇ ਦੀ ਥਾਂ ਪਾਟੇ ਲੀੜੇ, ਚੋਰ ਕਬਰ ਨੂੰ ਪੁੱਟ ਕੇ ਰੋਇਆ, ਚੋਰ ਕਬਰ ਨੂੰ ਪੁੱਟ ਕੇ ਰੋਇਆ। ਘੁੱਟ ਘੁੱਟ ਕਰਕੇ ਅੱਥਰੂ ਪੀਤੇ, ਘੁੱਟ ਘੁੱਟ ਕਰਕੇ ਅੱਥਰੂ ਪੀਤੇ, ਵਾਜ ਗਲੇ ਵਿੱਚ ਘੁੱਟ ਕੇ ਰੋਇਆ, ਵਾਜ ਗਲੇ ਵਿੱਚ ਘੁੱਟ ਕੇ ਰੋਇਆ।
ਕਿਹੜਾ ਹੱਥ ਨਹੀਂ ਜਰਦਾ ਮੈਂ, ਕਿਹੜਾ ਹੱਥ ਨਹੀਂ ਜਰਦਾ ਮੈਂ, ਕਿਹੜੀ ਸਾਹ ਨਹੀਂ ਮਰਦਾ ਮੈਂ, ਕਿਹੜੀ ਸਾਹ ਨਹੀਂ ਮਰਦਾ ਮੈਂ। ਹੱਸਣ ਵਾਲੀ ਗੱਲ ਤੇ ਵੀ, ਹੱਸਣ ਵਾਲੀ ਗੱਲ ਤੇ ਵੀ ਹੱਸ ਨਹੀਂ ਸਕਿਆ ਡਰਦਾ ਮੈਂ, ਹੱਸ ਨਹੀਂ ਸਕਿਆ ਡਰਦਾ ਮੈਂ। ਕਿਸਮਤ ਲੁੱਟਣ ਆਈ ਸੀ, ਕਿਸਮਤ ਲੁੱਟਣ ਆਈ ਸੀ, ਕਰਦਾ ਤੇ ਕੀ ਕਰਦਾ ਮੈਂ, ਕਰਦਾ ਤੇ ਕੀ ਕਰਦਾ ਮੈਂ। ਸਾਰੇ ਭਾਂਡੇ ਖਾਲੀ ਨੇ, ਸਾਰੇ ਭਾਂਡੇ ਖਾਲੀ ਨੇ, ਹੋਕਾ ਵੀ ਨਹੀਂ ਭਰਦਾ ਮੈਂ, ਹੋਕਾ ਵੀ ਨਹੀਂ ਭਰਦਾ ਮੈਂ। ਖੁਦ ਮਰਿਆ ਵਾਂ ਤੇਰੇ ਉੱਤੇ, ਖੁਦ ਮਰਿਆ ਵਾਂ ਤੇਰੇ ਉੱਤੇ, ਤੈਥੋਂ ਨਹੀਂ ਸੇ ਮਰਦਾ ਮੈਂ, ਤੈਥੋਂ ਨਹੀਂ ਸਾਂ ਮਰਦਾ ਮੈਂ। Thank you.